GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਫਰੀਦਕੋਟ ਵਿਖੇ ਐਸਐਸਪੀ ਦਫ਼ਤਰ ਅਤੇ ਡੀਸੀ ਦਫ਼ਤਰ ਵਿਖੇ। ਆਓ ਗੱਲਬਾਤ ਕਰਦੇ
ਕਰਕੇ ਸੰਵਿਧਾਨ ਦੀ 25ਵੀਂ ਧਾਰਾ ਕਹਿੰਦੀ ਹੈ ਕਿ ਉਹਨਾਂ ਨੇ ਤਾਂ ਸਤਾ ਲਿਆ, ਜੇ ਬਾਕੀ ਧਰਮ ਵੀ, ਬਾਕੀ ਜਿਹੜੇ ਧਰਮ ਹੈਗੇ ਸਿੱਖ, ਜੈਨ, ਬੋਧ, ਇਹ ਵੀ ਇਹੋ ਜਿਹੀਆਂ ਹਰਕਤਾਂ ਕਰਨਗੇ, ਜੇ ਗਰੀਬਾਂ ਨੂੰ ਆਪਣੇ ਰਿਲੀਜੀਅਸ ਪਲੇਸਿਸ ਤੇ ਡਿਸਕ੍ਰਿਮੀਨੇਸ਼ਨ ਕਰਨਗੇ, ਇਹ ਵੀ ਹਿੰਦੂ ਧਰਮ ਦੀ ਸ਼੍ਰੇਣੀ ਦੇ ਅੰਦਰ ਆਏਗੀ। That's been written there. I have read it. It's not written anywhere. ਇਹ ਆਪਾਂ ਨੂੰ ਪੜ੍ਹਨ ਦੀ ਲੋੜ ਹੈ ਸਰ, ਔਰ ਇਹੀ ਪੜ੍ਹਨ ਦੀ ਲੋੜ ਹੈ। ਮੈਂ ਕਹਿੰਦੀ ਹਾਂ ਨਾ, please, I am up for debate, I am up for open debate. ਮੇਰੀ ਪੂਰੀ ਟੀਮ ਓਪਨ ਡਿਬੇਟ ਲਈ ਆਊਗੀ। ਸੰਵਿਧਾਨ ਦੀ ਇੱਕ ਲਾਈਨ ਪੜ੍ਹ ਕੇ ਮੈਨੂੰ ਦਿਖਾ ਦਿਓ ਕਿਤੇ ਲਿਖਿਆ ਕੇਸਾਧਾਰੀ ਹਿੰਦੂ।
ਜ਼ਿਆਦਾਤਰ ਇਹੀ ਹੁੰਦਾ ਹੈ ਕਿ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਹਾਂ, ਆਪ ਖੋਜ ਘੱਟ ਕਰਦੇ ਹਾਂ, ਆਪ ਘੱਟ ਪੜ੍ਹਦੇ ਹਾਂ।
ਇਹੀ ਆਪਣੀ ਗਲਤੀ ਹੈ ਜੀ।
ਇੱਥੇ ਅਸੀਂ ਗਲਤ ਹੋ ਜਾਂਦੇ ਹਾਂ।
ਇਹੀ ਆਪਣੀ ਗਲਤੀ ਹੈ, ਇੱਥੇ ਅਸੀਂ ਗਲਤ ਹੋ ਜਾਂਦੇ ਹਾਂ। ਸੋਚੋ ਕਿੰਨੀ ਵੱਡੀ ਇਰਰਿਸਪੌਂਸਿਬਲ ਸਟੇਟਮੈਂਟ ਹੈਗੀ ਹੈ। ਆਪਾਂ ਨੂੰ ਜਦ ਵੋਟ ਲੈਣਾ ਹੈ, ਆਪਾਂ ਪਾਰਟੀਆਂ ਘੜਦੇ ਹਾਂ ਨਵੀਂ ਨਵੀਆਂ। ਜੇ ਆਪਾਂ ਨੂੰ ਵੋਟ ਲੈਣਾ ਹੈ, ਕਿਆ ਮੈਨੂੰ ਉਸ ਗਰੀਬ ਬੰਦੇ ਦਾ ਵੋਟ ਨਹੀਂ ਚਾਹੀਦਾ? ਜਦ ਖਾਲਸਾ ਰਾਜ ਸੀ ਨਾ, ਜਦ ਸਾਡੇ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਜਾਇਆ ਸੀ, ਉਹਨਾਂ ਨੇ ਸਿਧਾਂਤ ਵਧਾਏ ਸੀ, ਉਹਨਾਂ ਨੇ ਸਮਾਨਤਾ ਦਿੱਤੀ। ਉਹਨਾਂ ਨੇ ਕਿਹਾ, "ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹ, ਯਾਦ ਕਰੋ ਹਮਰੀ ਗੁਰਿਆਈ।" ਉਹਨਾਂ ਨੇ ਕਿਹਾ ਨਾ, ਉਹਨਾਂ ਨੇ ਗਰੀਬਾਂ ਨੂੰ ਅਧਿਕਾਰ ਦਿੱਤੇ, ਸ਼ਸਤਰ ਦਿੱਤੇ ਔਰ ਸਿੱਖ ਕੌਮ ਇੱਕ ਪਹਿਲੀ ਸੰਵਿਧਾਨ ਦੇ ਵਿੱਚ ਐਸੀ ਅਨੋਖੀ ਕੌਮ ਆ, ਐਸੀ ਸਟਰੋਂਗ ਕੌਮ ਹੈ ਜਿਨ੍ਹਾਂ ਨੂੰ ਸ਼ਸਤਰ ਧਾਰਨ ਦਾ ਸਪੈਸ਼ਲ ਰਾਈਟ ਇੰਡੀਅਨ ਕਨਸਟੀਟਿਊਸ਼ਨ
ਤੁਹਾਡੀ ਗੱਲ ਕੱਟ ਰਿਹਾ। ਸੰਵਿਧਾਨ ਇਕਲੇ ਉਹਨਾਂ ਨੇ ਵੀ ਕਾਨੂੰਨ ਬਣਾਏ ਆ, ਪਰ ਅੱਜ ਦੇ ਜਿਹੜੇ ਸਿੱਖ ਹੈ ਜਾਂ ਆਪਣੇ ਆਪ ਨੂੰ ਆਗੂ ਕਹਾਉਂਦੇ, ਉਹਨਾਂ ਨੇ ਵੀ ਉਹਨਾਂ ਕਾਨੂੰਨਾਂ ਦੀ ਉਲੰਘਣਾ ਕਰਕੇ ਆਪਣੇ ਅਨੁਸਾਰ ਢਾਲ ਲਿਆ ਉਹਨਾਂ ਨੂੰ।
ਐਬਸੋਲੂਟਲੀ, ਐਬਸੋਲੂਟਲੀ, ਇਹੀ ਗੱਲ ਆ।
ਹਨਾ ਜੀ?
ਔਰ ਆਪਣੇ ਅਨੁਸਾਰ ਢਾਲਿਆ ਔਰ ਉਹੀ ਮੈਂ ਕਹਿ ਰਹੀ ਹਾਂ ਕਿ ਮੇਰੇ ਅੱਜ ਦਿਲ ਦੇ ਅੰਦਰ ਇਹ ਦਰਦ ਕਿਉਂ ਆ, ਕਿਉਂਕਿ ਮੈਂ
ਫਰੀਦਕੋਟ ਦੀਆਂ ਅੰਬੇਦਕਰਵਾਦੀ ਜਥੇਬੰਦੀਆਂ ਨੇ ਮਾਨਯੋਗ ਐਸਐਸਪੀ ਫਰੀਦਕੋਟ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਨੂੰ ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਛੇੜਛਾੜ ਕਰਨ ਦੇ ਸਬੰਧ ਦੇ ਵਿੱਚ ਮੈਮੋਰੰਡਮ ਦਿੱਤੇ, ਜਿਸ ਵਿੱਚ ਜ਼ਿਲ੍ਹਾ ਅਧਿਕਾਰੀਆਂ ਨੇ ਇਸ ਰੋਕਥਾਮ ਨੂੰ ਰੋਕਣ ਵਾਸਤੇ ਪੁਖਤਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਲਈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਵੀ ਵਿਅਕਤੀ ਨੂੰ ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਛੇੜਛਾੜ ਕਰਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ।
ਸਿੰਘ, ਹਲਕਾ ਜੈਤੋ ਤੋਂ ਸਾਬਕਾ ਐਮਐਲਏ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜੋ ਬੁੱਤ ਪੰਜਾਬ ਦੇ ਵਿੱਚ ਤੋੜੇ ਜਾ ਰਹੇ ਹਨ, ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਡੀਸੀ ਮੈਡਮ ਔਰ ਐਸਐਸਪੀ ਮੈਡਮ ਨੂੰ ਮੰਗ ਪੱਤਰ ਦਿੱਤੇ ਹੈ, ਜਿਸ ਦੇ ਵਿੱਚ ਅਸੀਂ ਉਹਨਾਂ ਤੋਂ ਮੰਗ ਕੀਤੀ ਹੈ ਕਿ ਜੋ ਪੰਨੂ ਹੈ, ਬਾਹਰ ਅਮਰੀਕਾ ਦੇ ਵਿੱਚ ਬੈਠਾ ਹੈ, ਉਹ ਖਾਲਿਸਤਾਨੀਆਂ ਨੂੰ ਹੱਲਾਸ਼ੇਰੀ ਦੇ ਰਿਹਾ ਹੈ ਕਿ ਤੁਸੀਂ 14 ਤਰੀਕ ਤੱਕ ਜਿਹੜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਤੋੜਨੇ ਆ। ਤਾਂ ਮੈਡਮ ਡੀਸੀ ਨੇ ਵੀ ਮਤਲਬ ਵਿਸ਼ਵਾਸ ਦਵਾਇਆ ਔਰ ਐਸਐਸਪੀ ਮੈਡਮ ਨੇ ਵੀ ਵਿਸ਼ਵਾਸ ਦਵਾਇਆ ਔਰ ਉੱਥੇ ਪੂਰਾ ਪੁਖਤਾ ਪ੍ਰਬੰਧ ਕਰਨ ਲਈ ਕਿਹਾ। ਤੇ ਬਹੁਤ ਬਹੁਤ ਧੰਨਵਾਦ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਰੇ ਸਮਾਜ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹੋ ਜਿਹੇ ਜਿਹੜੇ ਵਿਰੋਧੀ ਅਨਸਰ ਆ, ਉਹਨਾਂ ਖਿਲਾਫ ਆਪਾਂ ਆਵਾਜ਼ ਉਠਾਈਏ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਮਾਜ ਦੇ ਵਿੱਚ ਚੱਲ ਰਿਹਾ ਹੈ, ਊਚ ਨੀਚ, ਜਾਤ ਪਾਤ, ਇੱਕ ਦੂਜੇ ਨੂੰ ਵਿਖਾਉਣਾ ਬਹੁਤ ਬੁਰੀ ਗੱਲ ਹੈ। ਜਿਵੇਂ ਕੱਲ੍ਹ ਪਰਸੋਂ ਹੀ ਇੱਕ ਸਿਰ ਫਿਰੇ ਨੇ ਡਾਕਟਰ ਅੰਬੇਦਕਰ ਦੇ ਖਿਲਾਫ ਮਾੜੀ ਭਾਸ਼ਾ ਵਰਤੀ, ਜੋ ਉਹਨੂੰ ਨਹੀਂ ਵਰਤਣੀ ਚਾਹੀਦੀ ਸੀ। ਇਹ ਬਹੁਤ ਬੁਰੀ ਗੱਲ ਹੈ। ਜੇ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ ਤੇ ਸਭ ਤੋਂ ਵੱਧ ਅਸੀਂ ਮਨੂਵਾਦ ਦੇ ਭਗਤ ਹਾਂ। ਉਹ ਚਾਹੁੰਦੇ ਆ ਜਿਹੜੀਆਂ ਘੱਟ ਗਿਣਤੀਆਂ ਹੈ, ਉਹਨਾਂ ਨੂੰ ਲੜਾ ਕੇ ਰੱਖਿਆ ਜਾਵੇ ਤੇ ਵੱਖ ਵੱਖ ਧਰਮਾਂ 'ਚ ਵੰਡਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਜੰਟ ਸਿੰਘ ਸਾਦਕ ਬੋਲ ਰਿਹਾ। ਅਸੀਂ ਅੱਜ ਇੱਥੇ ਮੈਮੋਰੈਂਡਮ ਦੇਣ ਆਏ ਸੀਗੇ, ਜੋ ਕਿ ਜੋ ਪੰਨੂ ਹੈ, ਪਤਵੰਤ ਸਿੰਘ ਪੰਨੂ, ਉਹਨੇ ਅੰਬੇਦਕਰ ਦੇ ਵਿਰੁੱਧ ਕੁਝ ਸ਼ਬਦ ਬੋਲੇ ਹੈ ਅਤੇ ਅਸੀਂ ਉਹਨਾਂ ਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਮੁਤਾਬਕ ਚੱਲਣਾ। ਸਾਨੂੰ ਤਾਂ ਗੁਰੂ ਨਾਨਕ ਦੇਵ ਜੀ ਨੇ, ਗੁਰੂਆਂ ਨੇ ਸਾਰਾ ਸਿਖਾਇਆ ਇਹੋ ਹੈ ਕਿ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਨੇ ਨੀਚ ਅਖਵਾਇਆ। ਸੋ ਇਹ ਜਿਹੜੀਆਂ ਗੱਲਾਂ ਹੈਗੀਆਂ, ਇਹ ਸਾਡੇ ਵਿੱਚ ਪਾਟਕ ਪਾਉਂਦੀਆਂ ਔਰ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਸਿੱਖਾਂ ਨੂੰ ਘਾਟ ਪੈਂਦੀ ਹੈ ਇਸ ਗੱਲ ਦੀ, ਕਿਉਂਕਿ ਗੁਰੂ ਸਾਹਿਬ ਨੇ ਤਾਂ ਸਾਰਿਆਂ ਨੂੰ ਇੱਕੋ ਜਿਹੇ ਬਣਾਇਆ ਸੀ। ਸਭੈ ਸਾਂਝੀ ਵਾਲ ਕਹਾਇਣ, ਕੋਈ ਨਾ ਦਿਸੈ ਬਾਹਰਾ ਜੀਉ। ਗੁਰੂ ਸਾਹਿਬ ਨੇ ਆਖਿਆ ਮੈਨੂੰ ਤਾਂ ਸਾਰੇ ਇੱਕੋ ਜਿਹੇ ਦੀਂਹਦੇ, ਮੈਨੂੰ ਕੋਈ ਨਹੀਂ, ਕਿਉਂਕਿ ਕੋਈ ਵੀ ਜਿਹੜਾ ਹੈ ਉਹ ਸਾਰੇ ਇੱਕੋ ਜਿਹੇ। ਕਬੀਰ ਜੀ ਵੀ ਇਹੀ ਗੱਲ ਕਰਦੇ ਆ ਕਿ ਕੋਈ ਵੀ ਵੱਡਾ ਹੈ, ਕੋਈ ਛੋਟਾ ਹੈ, ਸਾਰਿਆਂ ਦਾ ਰਸਤਾ ਇੱਕੋ ਜਿਹਾ। ਸੋ ਖੂਨ ਵੀ ਸਾਰਿਆਂ ਦਾ ਇੱਕੋ ਜਿਹਾ, ਸਾਰਿਆਂ ਦੇ ਅੰਗ ਪੈਰ ਸਾਰੇ ਉਸੇ ਤੱਕ ਹੈ। ਅਤੇ ਫਿਰ ਇਹ ਜਿਹੜੀਆਂ ਗੱਲਾਂ ਹੈ, ਇਹ ਦਫੇੜ ਪਾਉਣ ਵਾਲੀਆਂ, ਜੋ ਕਿ ਅਸੀਂ ਸਿੱਖ ਰਾਜ ਦੇ ਵਾਸਤੇ ਅਸੀਂ ਇੱਥੇ ਸ਼ਾਂਤਮਈ ਢੰਗ ਦੇ ਨਾਲ ਅਸੀਂ ਮੰਗ ਰਹੇ ਹਾਂ ਕਿ ਸਾਡਾ ਜਿਹੜਾ ਰਾਜ ਹੈ ਪੰਜਾਬ ਦਾ, ਸਾਡਾ ਉਸੇ ਤੱਕ ਦਾ ਰਾਜਾ ਰਣਜੀਤ ਸਿੰਘ ਵਰਗਾ ਹੋਵੇ। ਪਰ ਇਹੋ ਜਿਹੀਆਂ ਗੱਲਾਂ ਕਰਕੇ ਤਾਂ ਫਿਰ ਸਾਡਾ ਬਹੁਤ ਜ਼ਿਆਦਾ ਇਹ ਨੁਕਸਾਨ ਕਰ ਰਹੇ ਹੈ। ਸੋ ਇਸ ਕਰਕੇ ਜੋ ਅਸੀਂ ਰਾਜ ਦੀ ਕਲਪਨਾ ਕਰ ਰਹੇ ਹਾਂ, ਅਸੀਂ ਸ਼ਾਂਤਮਈ ਨਾਲ ਮੰਗ ਰਹੇ ਹਾਂ, ਸੋ ਅਸੀਂ ਉਹਨਾਂ ਦੀ ਬਹੁਤ ਨਿਖੇਧੀ ਕਰਦੇ ਹਾਂ, ਕਿਉਂਕਿ ਉਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਮਾੜੀ ਗੱਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਅਸੀਂ ਮੈਮੋਰੈਂਡਮ ਦੇਣ ਆਏ ਸੀ, ਜਿਹੜਾ ਕਿ ਕੋਈ ਵੀ ਕੌਮ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਣੀ ਚਾਹੀਦੀ। ਕੁਛ ਸਿਰੇ ਫਿਰੇ ਬੰਦੇ ਜਿਹੜੇ ਆ, ਉਹ ਇੱਕ ਦੂਜੇ ਵਿੱਚ ਦਫੇੜ ਪਾਉਂਦੇ ਨੇ, ਇਹ ਜੋ ਕਿ ਬਹੁਤ ਹੀ ਮਾੜੀਆਂ ਗੱਲਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਲੇਖੂ ਸਿੰਘ ਸਹੋਤਾ, ਜੇ ਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਅਨਸਰੇ ਸਿਰਫਰੇ ਬੰਦਿਆਂ ਨੇ ਡਾਕਟਰ ਅੰਬੇਦਕਰ ਭੀਮ ਰਾਓ ਦੇ ਖਿਲਾਫ ਸ਼ਬਦ ਬੋਲੇ ਸੀ, ਅਸੀਂ ਉਹਨਾਂ ਨੂੰ ਕੰਡੈਮ ਕਰਦੇ ਹਾਂ ਤੇ ਉਸ ਦੇ ਸਬੰਧ ਵਿੱਚ ਅੱਜ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਵੀ ਪ੍ਰਸ਼ਾਸਨ ਨੂੰ ਚੌਕਸ ਕੀਤਾ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਤਾਂ ਕਿ ਸਮਾਜ ਦੇ ਵਿੱਚ ਕੋਈ ਪਾੜਾ ਨਾ ਪਵੇ। ਤੇ ਡਾਕਟਰ ਜਿਹੜਾ ਸਾਡਾ ਸੰਵਿਧਾਨ ਹੈ, ਜਿਹਦੇ ਤੇ ਗੌਰਮੈਂਟ ਚੱਲਦੀ ਹੈ, ਉਹ ਸੰਵਿਧਾਨ ਡਾਕਟਰ ਸਾਹਿਬ ਨੇ ਖੁਦ ਲਿਖਿਆ ਸੀ ਤੇ ਉਸੇ ਉੱਤੇ ਅਸੀਂ ਸਰਕਾਰਾਂ ਚੱਲ ਰਹੀਆਂ। ਮੈਂ ਇਹ ਕਹਿੰਦਾ ਹੋਇਆ ਉਹਨਾਂ ਸਿਰਫਰੇ ਲੋਕਾਂ ਨੂੰ ਵਾਰਨ ਕਰਦਾ ਮੈਂ ਕਿ ਉਹ ਅਜਿਹੇ ਸਮਾਜ ਦੇ ਵਿੱਚ ਪਾੜੇ ਨਾ ਪਾਉਣ ਜਿਸ ਨਾਲ ਸਮਾਜ ਦੇ ਵਿੱਚ ਵਿਤਕਰਾ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਰਿਟਾਇਰਡ ਪ੍ਰਿੰਸੀਪਲ ਸ਼੍ਰੀ ਕ੍ਰਿਸ਼ਨ ਲਾਲ ਜੀ, ਸਰਦਾਰ ਮੋਹਨ ਸਿੰਘ ਜੀ ਰਿਟਾਇਰਡ ਪੰਚਾਇਤ ਅਫਸਰ, ਰਿਟਾਇਰਡ ਡੀਐਸਪੀ ਸਰਦਾਰ ਦਰਸ਼ਨ ਸਿੰਘ ਗਿੱਲ, ਬਿਆਨ ਸਿੰਘ ਸਿੱਧੂ, ਪਰਮਿੰਦਰ ਸਿੰਘ, ਸੇਵਾ ਮੁਕਤ ਸਬ ਇੰਸਪੈਕਟਰ ਗੁਰਦੀਪ ਸਿੰਘ ਢੁੱਡੀ, ਗੁਰਜੰਟ ਸਿੰਘ ਸਾਦਿਕ, ਕੁਲਵੰਤ ਸਿੰਘ ਗੋਲੇਵਾਲਾ ਅਤੇ ਹਰਬੰਸ ਸਿੰਘ ਢੁੱਡੀ ਹਾਜ਼ਰ ਸਨ। ਧੰਨਵਾਦ, ਦੇਖਦੇ ਰਹੋ GYAN JYOTI.